Punjab ਵਿੱਚ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਅੱਜ ਤੋਂ ਸਰਕਾਰੀ ਬੱਸਾਂ ਦਾ ਮੁਕੰਮਲ ਤੌਰ ਤੇ ਚੱਕਾ ਜਾਮ ਹੈ। Punjab roadways punbus ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਰੇ ਦੇ ਸਾਰੇ ਅਠਾਰਾਂ ਡੀਪੂ ਬੰਦ ਕਰ ਦਿੱਤੇ ਗਏ ਨੇ ਤੇ ਸਰਕਾਰ ਖਿਲਾਫ ਰੋਡਵੇਜ਼ ਦੀਆਂ ਬੱਸਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ludhiana ਦੀਆਂ ਨੇ, ਜਿੱਥੇ ਪ੍ਰਦਰਸ਼ਨ ਕਰ ਰਹੇ punbus ਯੂਨੀਅਨ ਦੇ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸਮੇਂ ਸਿਰ ਤਨਖਾਹਾਂ ਨਹੀਂ ਮਿਲਦੀਆਂ। ਲੰਬੇ ਸਮੇਂ ਤੋਂ ਉਹ ਇਸ ਗੱਲ ਤੇ ਸਰਕਾਰ ਨੂੰ ਅਲਟੀਮੇਟਮ ਦੇ ਰਹੇ ਨੇ, ਲੇਕਿਨ ਮੰਗਾਂ ਸੰਬੰਧੀ ਸੁਣਵਾਈ ਨਾ ਹੁੰਦੀ ਵੇਖ ਕੇ ਅੱਜ ਉਹਨਾਂ ਨੂੰ ਮਜਬੂਰਨ Punjab ਦੇ ਅਠਾਰਾਂ ਦੇ ਅਠਾਰਾਂ ਡੀਪੂਆਂ ਨੂੰ ਬੰਦ ਕਰਨਾ ਪਿਆ ਅਤੇ ਸੜਕਾਂ ਤੇ ਆਉਣਾ ਪਿਆ।
ਸਾਡੇ Punjab ਦੇ ਜਿੰਨੇ ਵੀ Punjab ਰੋਡਵੇਜ਼ punbus ਦੇ ਅਠਾਰਾਂ ਦੇ ਅਠਾਰਾਂ ਡੀਪੂ ਆ, ਉਹ ਸਾਰੇ ਬੰਦ ਕੀਤੇ ਗਏ ਆ, ਕਿਉਂਕਿ ਹਰ ਵਾਰੀ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਤਨਖਾਹਾਂ ਦੋ ਜਾਂ ਤਿੰਨ ਤਰੀਕ ਨੂੰ ਆਉਣੀਆਂ ਹੁੰਦੀਆਂ, ਉਹ ਹਰ ਵਾਰੀ ਪੰਦਰਾਂ ਤੋਂ ਵੀਹ ਤਰੀਕ ਦੇ ਦਰਮਿਆਨ ਆਉਂਦੀਆਂ। ਅੱਜ ਵੀ ਅਜੇ ਉੱਨੀ ਤਰੀਕ ਹੋ ਚੁੱਕੀ ਆ, ਜਿਹੜੀਆਂ ਕਿ ਤਨਖਾਹਾਂ ਨਹੀਂ ਆਈਆਂ, ਜਿਸ ਦੇ ਰੋਜ਼ ਰੋਸ ਵਜੋਂ ਅਸੀਂ Punjab ਦੇ ਅਠਾਰਾਂ ਦੇ ਅਠਾਰਾਂ ਡੀਪੂ ਬੰਦ ਕੀਤੇ ਆ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਡਰਾਈਵਰ ਜਾਂ ਕੰਡਕਟਰਾਂ ਦੇ ਹੋਰ ਵੀ ਜਿਹੜੇ ਮੁਲਾਜ਼ਮਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਨੂੰ ਵੀ ਹਜੇ ਤੱਕ ਕੋਈ ਵੀ ਮੁਆਵਜ਼ਾ ਜਾਂ ਇੰਸ਼ੋਰ ਉਹ ਕੁਛ ਨਹੀਂ ਮਿਲਿਆ, ਜਿਹਦੇ ਕਰਕੇ ਸਾਡਾ ਰੋਸ ਆ। ਰੋਸ ਦੇ ਵਿੱਚ ਅਸੀਂ ਅੱਜ Punjab ਦੇ ਅਠਾਰਾਂ ਦੇ ਅਠਾਰਾਂ ਡਿਪੂ ਜਿਹੜੇ ਉਹ ਬੰਦ ਕੀਤੇ।
ਇਹ ਕਿੰਨੇ ਦਿਨ ਲਈ ਬੰਦ ਕੀਤੇ ਗਏ ਨੇ ਤੁਹਾਡੇ ਵੱਲੋਂ?
ਜੇਕਰ ਜਿੰਨਾ ਚਿਰ ਸਾਡੀਆਂ ਤਨਖਾਹਾਂ ਜਾਂ ਜਿਹੜੀਆਂ ਸਾਡੀਆਂ ਮੰਗਾਂ ਜਾਂ ਕੋਈ ਨਿਸ਼ਚਿਤ ਨਹੀਂ ਕਰਦੇ ਕਿ ਜਿਹੜੀ ਤੁਹਾਡੀ ਤਨਖਾਹ ਪੰਜ ਜਾਂ ਸੱਤ ਤਰੀਕ ਨੂੰ ਪਾਉਣੀ ਬਣਦੀ ਆ, ਉਹ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਤਨਖਾਹ ਹਰ ਮਹੀਨੇ ਦੇ ਪਹਿਲੇ ਹਫ਼ਤੇ ਪੈਣੀ ਚਾਹੀਦੀ ਆ। ਉਹਦੇ ਕਰਕੇ ਜਿੰਨਾ ਚਿਰ ਤਨਖਾਹ ਨਹੀਂ ਪੈਂਦੀ, ਓਨਾ ਚਿਰ ਅਸੀਂ ਬੰਦ ਉਹ ਜਾਰੀ ਕੀਤੇ।
ਪੂਰੇ Punjab ਦੇ ਡਿਪੂ ਅੱਜ ਬੰਦ, ਜਿਹੜੀਆਂ ਬੱਸਾਂ
ਪੂਰੇ Punjab ਦੇ ਅਠਾਰਾਂ ਦੇ ਅਠਾਰਾਂ ਡਿਪੂ। ਇਹ ਤਾਂ ਪਿਛਲੇ ਕਾਫੀ ਦਿਨਾਂ ਤੋਂ ਅਸੀਂ ਜਿਹੜਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ ਵੀ ਇਹ ਸਾਡੀਆਂ ਜਿਹੜੀਆਂ ਤਨਖਾਹਾਂ ਸਮੇਂ ਸਿਰ ਪਾਈਆਂ ਜਾਣ, ਪਰ ਜਿਹੜੀਆਂ ਇਹ ਆਉਣ ਜਾਣ ਵਾਲੇ ਜਿਹੜੇ ਲੋਕ ਆ, ਉਹ ਸਾਡੇ ਹੀ ਭੈਣ ਭਰਾ, ਅਸੀਂ ਇਹਨਾਂ ਨੂੰ ਇਹ ਨਹੀਂ ਚਾਹੁੰਦੇ ਵੀ ਉਹਨਾਂ ਨੂੰ ਖੱਜਲ ਖੁਆਰ ਕਰੀਏ, ਪਰ ਜਿਹੜੀ ਮੌਜੂਦਾ ਸਰਕਾਰ ਆ ਜਾਂ ਮੈਨੇਜਮੈਂਟ ਆ, ਉਹ ਜਿਹੜੀ ਆ ਜਾਣਬੁੱਝ ਕੇ ਸਾਨੂੰ ਖੱਜਲ ਖੁਆਰ ਕਰਦੀ ਆ, ਜਿਹੜੀ ਕਿ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਜੇਕਰ ਨਾ।
ਜੇਕਰ ਸਾਡੀਆਂ ਤਨਖਾਹਾਂ ਜਿੰਨਾ ਚਿਰ ਨਹੀਂ ਪੈਂਦੀਆਂ, ਓਨਾ ਚਿਰ ਸਾਡਾ ਸੰਘਰਸ਼ ਉਹ ਜਿਹੜਾ ਉਹ ਜਾਰੀ ਰਹੇ।
ਉੱਥੇ ਹੀ ਬੱਸਾਂ ਦੀ ਇਸ ਹੜਤਾਲ ਦੇ ਕਾਰਨ ਅੱਡਿਆਂ ਤੇ ਸਵਾਰੀਆਂ ਖੱਜਲ ਖੁਆਰ ਹੁੰਦੀਆਂ ਨਜ਼ਰ ਆਈਆਂ।
ਪਟਿਆਲੇ ਜਾਣਾ ਜੀ।
ਕੀ ਬੱਸ ਆ ਰਹੀ ਹੈ ਰੋਡਵੇਜ਼ ਦੀ?
ਆਏਗੀ ਜੀ, ਕਿਉਂ ਨਹੀਂ ਆਏਗੀ?
ਨਾਲੇ ਉਹ ਕਹਿੰਦੇ ਸਟ੍ਰਾਈਕ ਕਰਤੀ ਹੈ ਨਾ ਉਹਨਾਂ ਨੇ, ਬੱਸਾਂ ਬੰਦ ਕਰਤੀਆਂ ਰੋਡਵੇਜ਼ ਦੀਆਂ।
ਕਿਹਨਾਂ ਨੇ ਕਿਹਾ ਬੰਦ ਕਰਤੀਆਂ ਜੀ?
ਨਹੀਂ, ਉਹਨਾਂ ਨੇ ਹੜਤਾਲ ਕੀਤੀ ਹੈ, ਸਾਨੂੰ ਤਨਖਾਹ ਨਹੀਂ ਮਿ- ਮਿਲੀਆਂ ਹੈਗੀਆਂ।
ਮਿਲਦੀ ਹੈ ਤਨਖਾਹ, ਕਿਉਂ ਨਹੀਂ? ਸਰਕਾਰ ਦਿੰਦੀ ਤੇ ਹੈ ਜੀ।
ਰੋਡਵੇਜ਼ ਵਾਲੀ ਕਹਿੰਦੇ ਆਣੀ ਨੀ ਗੀ।
ਕੀ ਕਾਰਨ ਕਹਿੰਦੇ ਸਟ੍ਰਾਈਕ ਕਰਤੀ ਉਹਨਾਂ ਨੇ?
ਸਟ੍ਰਾਈਕ ਕੁਛ ਨਹੀਂ ਦੱਸ ਰਹੇ ਹੈਗੇ, ਕਹਿੰਦੇ ਆਣੀ ਨੀ ਜੀ, ਦੋ ਵਜੇ ਆਏਗੀ। ਪਰ ਰੋਡਵੇਜ਼ ਵਾਲੀ ਫਿਰ ਲਾਉਂਦੇ ਹੀ ਨਾ, ਇਹ ਵੀ ਹੈ ਨਾ, ਨਾ ਹੀ ਲਗਾਉਂਦੇ ਫਿਰ ਜੇ ਇਦਾਂ ਹੀ ਕਰਨੀ ਸੀ, ਤਨਖਾਹਾਂ ਨਹੀਂ ਦੇਣੀਆਂ ਸੀ ਉਹਨਾਂ ਦੀਆਂ, ਫਿਰ ਰੋਡਵੇਜ਼ ਵਾਲੀ ਲਾਓ ਨਾ, ਫਿਰ ਪ੍ਰਾਈਵੇਟ ਸਾਰੇ ਧੱਕੇ ਖਾ ਰਹੇ, ਖਾਈ ਜਾਂਦੇ।
ਮੰਡੀ ਗੋਬਿੰਦਗੜ੍ਹ।
ਕਿਹੜੀ ਬੱਸ ਉਡੀਕਦੇ ਪਏ ਹੋ?
ਪੀ ਆਰ ਟੀ ਸੀ ਦੀ। ਅਸੀਂ ਪੈਸੇ ਨਹੀਂ ਲੈ ਕੇ ਤੁਰੇ ਘਰੋਂ, ਆਧਾਰ ਕਾਰਡ ਹੈਗਾ ਸਾਡੇ ਕੋਲ।
ਤੇ ਉਹ ਕਹਿੰਦੇ ਹੜਤਾਲ ਕਰਤੀ ਹੋਈ ਉਹਨਾਂ ਨੇ।
ਸਾਨੂੰ ਨਹੀਂ ਪਤਾ।
ਤੇ ਦਿੱਕਤ ਆ ਰਹੀ ਹੈ, ਕਿੰਨਾ ਚਿਰ ਸਮਾਂ ਹੋ ਗਿਆ?
ਹੋ ਗਿਆ ਸਾਨੂੰ ਦਸ ਪੰਦਰਾਂ ਮਿੰਟ ਹੋ ਗਏ ਖੜੇ ਹੋਏ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਨਾਲ ਹੀ ਆਏ ਨੇ ਸਾਡੇ।
ਕਿਹੜੀ ਬੱਸ ਉਡੀਕ ਰਹੇ ਹੋ?
ਹਾਂਜੀ।
ਕਿਹੜੀ ਬੱਸ ਉਡੀਕ ਰਹੇ ਹੋ ਤੁਸੀਂ?
ਪੀ ਆਰ ਟੀ ਸੀ ਦੀ।